ਇੱਕ ਬਹੁਤ ਹੀ ਪਿਆਰ ਵਾਲਾ ਪਰਿਵਾਰ ਹੈ, ਉਹ ਡਿਸਟ੍ਰਿਕਟ ਫਰੀਦਕੋਟ ਰਹਿੰਦਾ ਹੈ। ਔਰ ਸਾਧ ਸੰਗਤ ਪਿੱਛੋਂ ਉਹ ਪਹਿਲਾਂ ਉਹਨਾਂ ਦੇ ਬਜ਼ੁਰਗ ਹਿੰਦੂ ਪਰਿਵਾਰ ਹੈ, ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਵਾਜਿਆ, ਉਹਨਾਂ ਨੂੰ ਘਰ ਵਿੱਚ ਸਿੱਖੀ ਬਖਸ਼ੀ ਹੈ। ਉਹਨਾਂ ਦੀ ਸ਼ਰਧਾ ਭਾਵਨਾ ਜਾਗੀ ਹੈ, ਤਿੰਨੇ ਨੋਹਾਂ ਨਿਤਨੇਮ ਬਾਣੀ ਪੜ੍ਹਦੀਆਂ ਨੇ, ਸੁਖਮਨੀ ਸਾਹਿਬ ਕਰਦੀਆਂ ਨੇ। ਤਾਂ ਸਾਧ ਸੰਗਤ ਉਹਨਾਂ ਦੇ ਇੱਕ ਲੜਕੇ ਬਹੂ ਦੇ ਘਰ ਤਿੰਨ ਲੜਕੀਆਂ ਹੋ ਗਈਆਂ। ਤਾਂ ਮੇਰੇ ਵੇਖਦਿਆਂ ਵੇਖਦਿਆਂ ਪਹਿਲਾਂ ਇੱਕ ਲੜਕੀ ਸੀ, ਫਿਰ 2 ਸਾਲਾਂ ਬਾਅਦ ਦੋ ਲੜਕੀਆਂ, ਫਿਰ ਜਦੋਂ ਤਿੰਨ ਬੱਚੀਆਂ ਹੁਣ ਹੋ ਗਈਆਂ, ਹੁਣ ਤਾਂ ਚਿੰਤਾ ਵੱਧ ਗਈ, ਹੁਣ ਤਾਂ ਉਹ ਫਿਕਰ ਕਰਨ ਲੱਗ ਪਏ। ਤਾਂ ਉਹ ਮੈਨੂੰ ਵੀ ਕਹਿੰਦੇ ਭਾਈ ਸਾਹਿਬ ਜੀ ਅਰਦਾਸ ਕਰੋ। ਮੈਂ ਕਿਹਾ ਗੁਰੂ ਤੇ ਵਿਸ਼ਵਾਸ ਰੱਖੋ ਭਾਈ, ਸੇਵਾ ਕਰਨੀ ਪੈਂਦੀ ਹੈ, ਸੇਵਾ ਕਰੋ, ਉਹਦੇ ਘਰ ਵਿੱਚ ਸਭ ਕੁਝ ਹੈ। ਜੇ ਉਹਦੇ ਘਰ ਵਿੱਚੋਂ ਰੋਜ਼ ਪੜ੍ਹਿਆ ਜਾਂਦਾ ਹੈ, ਇਹ ਲਿਖ ਕੇ ਗੁਰੂ ਨੇ ਦਿੱਤਾ ਹੈ, ਸਾਡੇ ਮੰਗਣ ਵਿੱਚ ਕਮੀ ਹੈ, ਉਹਦੇ ਘਰ 'ਚ ਕੋਈ ਕਮੀ ਨਹੀਂ। ਉਹਦੇ ਘਰੋਂ ਤਾਂ ਰੋਜ਼ ਪੜ੍ਹਿਆ ਜਾਂਦਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਪੁੱਤਰ ਧੀਆਂ ਹੈਨ, ਸਭ ਕੁਝ ਉਹਦੇ ਘਰ ਵਿੱਚ ਹੈ, ਸਾਡੇ ਮੰਗਣ 'ਚ ਕਮੀ ਹੈ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਭਾਵੇ। ਉਹ ਬੜੇ ਪਿਆਰ ਨਾਲ ਬਾਣੀ ਪੜ੍ਹਨ ਲੱਗ ਪਏ, ਬਹੂ ਸੇਵਾ ਕਰਨ ਲੱਗ ਪਏ। ਮੈਂ ਉਹਨਾਂ ਨੂੰ ਕਿਹਾ ਬਾਬਾ ਬੁੱਢਾ ਸਾਹਿਬ ਜੀ ਦੇ ਅਰਦਾਸ ਕਰਾ ਕੇ ਆਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੇਵਾ ਕਰੋ। ਰੋਜ਼ ਜਿੱਥੇ ਉਹ ਰਹਿੰਦੇ ਨੇ ਗੁਰਦੁਆਰੇ ਸੇਵਾ ਕਰਦੇ, ਝਾੜੂ ਦਿੰਦੀ ਵਿਚਾਰੀ। ਬਾਬਾ ਬੁੱਢਾ ਸਾਹਿਬ ਜੀ ਦੇ ਵੀ ਅਰਦਾਸ ਕਰਾਈ, ਦਰਬਾਰ ਸਾਹਿਬ ਵੀ ਗਏ। ਭਾਈ ਸਾਲੋ ਜੀ ਦਾ ਇੱਕ ਟੋਭਾ ਸਥਾਨ ਹੈ ਅੰਮ੍ਰਿਤਸਰ ਸਾਹਿਬ, ਉੱਥੇ ਵੀ ਆਉਂਦੇ ਆ, ਉਹ ਅਰਦਾਸ ਕਰਾ ਕੇ ਆਏ। ਫਿਰ ਮੈਂ ਉਹਨਾਂ ਨੂੰ ਕਿਹਾ ਹੁਣ ਹੋਰ ਕਿਸੇ ਪਾਸੇ ਨਾ ਜਾਇਓ, ਜੇ ਗੁਰੂ ਨੂੰ ਜ਼ਿੰਮੇਵਾਰੀ ਦਿੱਤੀ ਹੈ ਤਾਂ ਗੁਰੂ ਤੇ ਵਿਸ਼ਵਾਸ ਰੱਖਿਓ। ਇਹ ਨਾ ਹੋਵੇ ਤੇਰੇ ਇੱਕ ਹੱਥ ਵਿੱਚ ਸਿੱਖਾ ਦਸਵੇਂ ਪਾਤਸ਼ਾਹ ਦਾ ਕੜਾ ਹੋਵੇ ਤੇ ਤੇਰੇ ਦੂਜੇ ਹੱਥ ਵਿੱਚ ਕਿਸੇ ਹੋਰ ਦਾ ਧਾਗਾ ਤਵੀਤ ਹੋਵੇ, ਫਿਰ ਗੁਰੂ ਦੀ ਕੋਈ ਜ਼ਿੰਮੇਵਾਰੀ ਨਹੀਂ। ਨਾਲੇ ਹਾਲਾਂਕਿ ਸਾਧ ਸੰਗਤ ਉਹਨਾਂ ਦੇ ਬਜ਼ੁਰਗ ਹਿੰਦੂ ਪਰਿਵਾਰ ਪੰਡਤਾਂ ਨੂੰ ਪੁੱਛਣ ਵਾਲੇ, ਮੈਂ ਉਹ ਲੜਕੀ ਨੂੰ ਕਿਹਾ ਵੀ ਹੁਣ ਬੇਟਾ ਹੋਰ ਪਾਸੇ ਕਿਤੇ ਧਾਗੇ ਧੁੱਗੇ ਨਾ ਪਵਾਈ ਜਾਇਓ, ਫਿਰ ਗੁਰੂ ਦੀ ਕੋਈ ਜ਼ਿੰਮੇਵਾਰੀ ਨਹੀਂ। ਤਾਂ ਉਹਨੇ ਅੱਖਾਂ ਭਰ ਲਈਆਂ, ਕਹਿੰਦੀ ਜੀ ਪਹਿਲੀਆਂ ਲੜਕੀਆਂ ਜਿਹੜੀਆਂ ਹੋਈਆਂ, ਇੱਕ ਲੜਕੀ ਤੋਂ ਬਾਅਦ ਅਸੀਂ ਦੋ ਲੜਕੀਆਂ ਦੇ ਜਨਮ ਤੋਂ ਪਹਿਲਾਂ ਧਾਗੇ ਪਵਾਏ ਨੇ, ਢਾਲੇ ਕਰਵਾਏ ਨੇ, ਸਾਨੂੰ ਉਹ ਬੰਦੇ ਕਹਿੰਦੇ ਰਹੇ ਆ ਧਾਗਾ ਪਾ ਲਓ, ਆਹ ਦਵਾਈ ਖਾ ਲਓ, ਲੜਕਾ ਹੋ ਜਾਂਦਾ। ਤੇ ਮੈਂ ਉਹਨਾਂ ਨੂੰ ਕਿਹਾ ਫਿਰ ਹੋਇਆ ਨਾ। ਹੁਣ ਗੁਰੂ ਤੇ ਵਿਸ਼ਵਾਸ ਰੱਖਿਓ, ਦਾਤਾਂ ਉਹਦੇ ਘਰ ਦੀਆਂ ਨੇ, ਧੀਆਂ ਪੁੱਤ ਇੱਕੋ ਹੀ ਨੇ ਉਹਦੇ ਘਰ ਦੇ, ਪਰ ਹਰ ਬੰਦੇ ਨੂੰ ਚਾਹੀਦਾ, ਜੇ ਘਰ ਵਿੱਚ ਧੀ ਹੈ ਤਾਂ ਪੁੱਤ ਵੀ ਚਾਹੀਦਾ, ਸਾਰੀ ਦੁਨੀਆ ਨੂੰ ਸੱਚ ਹੈ। ਤਾਂ ਸਾਧ ਸੰਗਤ ਉਹ ਸੇਵਾ ਵਿਚਾਰੀ ਕਰਦੀ ਰਹੀ, ਵਿਸ਼ਵਾਸ ਰਿਹਾ, ਪਰ ਫਿਰ ਵੀ ਮਨ ਦੇ ਅੰਦਰ ਧੁੱਕ ਧੁਖੀ ਜੇ ਹੁੰਦੀ ਹੈ ਵੀ ਤਿੰਨ ਲੜਕੀਆਂ ਨੇ, ਕਿਤੇ ਹੁਣ ਚੌਥੀ ਵਾਰੀ ਲੜਕੀ ਨਾ ਹੋ ਜਾਏ।
ਤਾਂ ਅੰਦਰ ਮਨ ਦੇ ਅੰਦਰ ਡਰ ਥੋੜਾ ਥੋੜਾ ਸ਼ੱਕ ਜਿਹੀ ਧੁੱਕ ਧੁੱਕ ਸੀ, ਪਰ ਉਹ ਸੇਵਾ ਕਰਦੇ ਰਹੇ, ਵਿਸ਼ਵਾਸ ਰੱਖਿਆ, ਕਿਤੇ ਉਹ ਧਾਗਾ ਤਵੀਤ ਕਿਤੇ ਨਹੀਂ ਗਏ, ਗੁਰੂ ਦੀ ਬਾਣੀ ਸੁਖਮਨੀ ਸਾਹਿਬ ਪੜ੍ਹਦੇ ਰਹੇ। ਜਿੱਥੇ ਉਹ ਰਹਿੰਦੀ ਹੈ ਵਿਚਾਰੀ, ਸ਼ਾਮੀ ਗੁਰਦੁਆਰੇ ਝਾੜੂ, ਜਿੰਨੀ ਕੁ ਤੋਂ ਸੇਵਾ ਹੋਈ। ਜਦੋਂ ਉਹ ਬੱਚਾ ਗਰਭ ਦੇ ਅੰਦਰ 6-7 ਮਹੀਨੇ ਦਾ ਹੋ ਗਿਆ ਤਾਂ ਉਹਦੇ ਘਰ ਵਾਲਾ ਜਿਹੜੇ ਡਾਕਟਰ ਕੋਲੋਂ ਟ੍ਰੀਟਮੈਂਟ ਚੱਲਦਾ ਸੀ, ਸਕੈਨ ਕਰਕੇ ਦਵਾਈ ਦਾਰੂ ਕਰਦੇ ਰਹਿੰਦੇ ਨੇ, ਟੀਕੇ ਲਾਉਂਦੇ ਰਹਿੰਦੇ ਨੇ, ਉਹ ਡਾਕਟਰ ਨਾਲ ਪਿਆਰ ਬਣ ਗਿਆ। ਉਹਨੇ ਕਿਤੇ ਪੁੱਛ ਹੀ ਲਿਆ, ਕਹਿੰਦਾ ਡਾਕਟਰ ਸਾਹਿਬ ਪੈਸੇ ਬੇਸ਼ੱਕ ਲੈ ਲਿਓ, ਮਾੜਾ ਜਿਹਾ ਦੱਸ ਤਾਂ ਦਿਓ ਵੀ ਐਤਕੀ ਤਾਂ ਲੜਕਾ ਹੀ ਹੋਣਾ ਨਾ ਸਾਡੇ। ਉਹਨੇ ਕਿਹਾ ਵੀ ਅਸੀਂ ਦੱਸ ਨਹੀਂ ਸਕਦੇ, ਕਾਨੂੰਨੀ ਜੁਰਮ ਹੈ, ਏਦਾਂ ਅਸੀਂ ਚੈੱਕ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ ਕਿਉਂਕਿ ਕਾਨੂੰਨੀ ਜੁਰਮ ਹੈ। ਤਾਂ ਬਹੁਤਾ ਕਹਿਣ ਉੱਤੇ, ਕਿਉਂਕਿ ਜਦੋਂ ਪਰਿਵਾਰਕ ਗੱਲ ਹੋ ਜਾਂਦੀ ਹੈ, ਤੁਸੀਂ ਜਾਂਦੇ ਆਉਂਦੇ ਹੋ, ਪਿਆਰ ਬਣਦਾ, ਫਿਰ ਉਹ ਡਾਕਟਰ ਨੇ ਸਕੈਨ ਕਰਕੇ ਦੱਸ ਦਿੱਤਾ, ਕਹਿੰਦੇ ਬਈ ਅਫਸੋਸ ਹੈ ਗਰੋਵਰ ਸਾਹਿਬ, ਤੁਹਾਡੇ ਐਤਕੀ ਵੀ ਲੜਕੀ ਹੈ। ਬੜੇ ਉਦਾਸ ਹੋ ਗਏ ਵਿਚਾਰੇ, ਉਦਾਸ ਹੋ ਗਏ। ਫਿਰ ਹੁਣ ਡਾਕਟਰ ਦੀ ਗੱਲ ਮੰਨਣ ਤਾਂ ਫਿਰ ਉਹਨਾਂ ਕਿਹਾ ਮਹੀਨੇ ਕੁ ਬਾਅਦ ਫਿਰ ਚੈੱਕਅਪ 1.5 ਮਹੀਨੇ ਕਰਾਉਣ ਗਏ। ਫਿਰ ਉਹਨੇ ਕਿਹਾ ਡਾਕਟਰ ਸਾਹਿਬ ਚੰਗੀ ਤਰ੍ਹਾਂ ਥੋੜਾ ਜਿਹਾ ਦੱਸ ਦਿਓ ਵੀ ਏਦਾਂ ਹੋ ਨਹੀਂ ਸਕਦਾ, ਐਤਕੀ ਤਾਂ ਸਾਨੂੰ ਇੰਨਾ ਵਿਸ਼ਵਾਸ ਹੈ ਵੀ ਐਤਕੀ ਤਾਂ ਗੁਰੂ ਨੇ ਦਾਤ ਦੇਣੀ ਹੈ। ਉਹ ਡਾਕਟਰ ਨੇ ਦੁਬਾਰਾ ਸਕੈਨ ਕਰਨੀ ਸੀ, ਉਹਨੇ ਕਿਹਾ ਦੇਖੋ ਮੈਨੂੰ ਬਾਰ-ਬਾਰ ਪਰੇਸ਼ਾਨ ਨਾ ਕਰਿਓ। ਉਹ ਚੈੱਕ ਕਰਕੇ ਸਕੈਨ ਉਹਨੇ ਦੂਜੀ ਵਾਰ ਵੀ ਫਾਈਨਲੀ ਦੱਸ ਦਿੱਤਾ ਵੀ ਲੜਕੀ ਹੈ, ਹੁਣ ਮੈਨੂੰ ਦੁਬਾਰਾ ਪਰੇਸ਼ਾਨ ਨਾ ਕਰਿਓ, ਮੈਂ ਰਿਪੋਰਟ ਨਹੀਂ ਦੇ ਸਕਦਾ, ਤੁਹਾਨੂੰ ਦੱਸ ਦਿੱਤਾ ਕਾਨੂੰਨੀ ਜੁਰਮ ਹੈ। ਤਾਂ ਬੜੇ ਹੁਣ ਬਹੁਤ ਉਦਾਸ ਹੋ ਗਏ, ਬੁੱਝ ਗਏ। ਮੈਂ ਉਹਨਾਂ ਨੂੰ ਕਿਹਾ ਜਿਹੜੇ ਗੁਰੂ ਦੇ ਦਰ ਤੋਂ ਤੁਸੀਂ ਮੰਗ ਕੇ ਆਏ ਹੋ ਨਾ, ਉਹ ਧੰਨ ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਇੰਨਾ ਵੱਡਾ ਹੈ, ਉਹਦੇ ਘਰ ਵਿੱਚ ਤਾਂ ਗੁਰਸਿੱਖਾਂ ਨੂੰ, ਬਾਬਾ ਬੁੱਢਾ ਸਾਹਿਬ ਦੀ ਬ੍ਰਹਮ ਗਿਆਨੀਆਂ ਨੂੰ ਮਾਣ ਹੈ, ਉਹ ਗੁਰੂ ਦਾ ਘਰ ਬਹੁਤ ਵੱਡਾ ਹੈ। ਡਾਕਟਰਾਂ ਨੂੰ ਵੀ ਭੁਲੇਖੇ ਲੱਗ ਜਾਂਦੇ ਨੇ, ਐਵੇਂ ਦਿਲ ਹੌਲਾ ਨਾ ਕਰੋ। ਜਿਹੜਾ ਬੱਚਾ ਜਨਮ ਦਿੰਦਾ, ਜਿਹੜਾ ਰੱਬ ਅਕਾਲ ਪੁਰਖ ਵਾਹਿਗੁਰੂ ਬੱਚੇ ਨੂੰ ਪੈਦਾ ਕਰਦਾ, ਇਹ ਧੀਆਂ ਪੁੱਤ ਕੁੜੀਆਂ ਮੁੰਡੇ ਲੜਕੇ ਲੜਕੀਆਂ ਬਣਾਉਣੇ ਰੱਬ ਦੇ ਹੱਥ ਹੈ, ਬੰਦਿਆਂ ਦੇ ਹੱਥ ਨਹੀਂ ਹੈ। ਜੇ ਬੰਦਿਆਂ ਦੇ ਹੱਥ ਹੋਣ ਤਾਂ ਸਾਰੀ ਦੁਨੀਆ ਫਿਰ ਪੁੱਤ ਲੈ ਲਵੇ ਤਾਂ ਧੀਆਂ ਨੂੰ ਤਾਂ ਜਨਮ ਹੀ ਨਾ ਲੈਣ ਦੇਣ। ਜੇ ਬੰਦੇ ਦੇ ਹੱਥ ਹੋਵੇ ਤਾਂ ਧੀਆਂ ਦਾ ਜਨਮ ਹੀ ਨਾ ਹੋਣ ਦੇਵੇ ਦੁਨੀਆ, ਐਦਾਂ ਦੇ ਵੀ ਲੋਕ ਨੇ। ਪਰ ਭਾਈ ਰੱਬ ਦੇ ਹੱਥ ਹੈ, ਤੁਸੀਂ ਉਹਦੇ ਉੱਤੇ ਵਿਸ਼ਵਾਸ ਰੱਖੋ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਹੀਂ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਜਿੱਥੇ 7 ਮਹੀਨੇ ਦੇ ਗਰਭ ਦੇ ਬੱਚੇ ਨੂੰ ਵੀ ਡਾਕਟਰ ਐਂ ਡਿਕਲੇਅਰ ਕਰਕੇ ਕਹਿਣ ਬਈ ਹੁਣ ਸਾਨੂੰ ਪਰੇਸ਼ਾਨ ਨਾ ਕਰਿਓ, ਲੜਕੀ ਹੈ, ਜਿੱਥੋਂ ਮਰਜ਼ੀ ਚੈੱਕ ਕਰਾ ਲਓ।
ਇਹ ਗੁਰੂ ਦੀ ਕਲਾ ਵਰਤੀ ਹੈ। ਸਾਧ ਸੰਗਤ, ਜਦੋਂ ਉਹਨਾਂ ਦੇ ਬੱਚੇ ਦਾ ਜਨਮ ਹੋਇਆ, ਜਿਹੜੀ ਮਾਈ ਦਾਦੀ ਸੀ ਨਾ ਉਹਨਾਂ ਦੀ, ਉਹ ਕਹਿੰਦੀ ਮੈਂ ਉਦਣੇ ਘਰ ਪਾਠ ਕਰਨ ਬਹਿ ਗਈ ਸੁਖਮਨੀ ਸਾਹਿਬ ਦਾ, ਇਹਨੂੰ ਲੜਕੀ ਨੂੰ ਨੂੰਹ ਉਹਦੀ ਨੂੰ ਹਸਪੀਟਲ ਲੈ ਗਏ ਤੇ 2.5 ਘੰਟਿਆਂ ਬਾਅਦ ਹਸਪੀਟਲ ਤੋਂ ਲੜਕਾ ਫੋਨ ਕਰਦਾ ਆਪਣੀ ਮਾਂ ਨੂੰ, ਉਹਦੇ ਹੱਥ ਵਿੱਚ ਅਜੇ ਸੁਖਮਨੀ ਸਾਹਿਬ ਦਾ ਗੁਟਕਾ ਸੀ। ਉਹ ਫੋਨ ਕਰਕੇ ਕਹਿੰਦਾ ਮੰਮੀ ਆਪਣੇ ਬੇਟਾ ਹੋ ਗਿਆ। ਸਾਧ ਸੰਗਤ, ਰੱਬ ਬਖਸ਼ਿਸ਼ਾਂ ਕਰਦਾ, ਇੱਥੇ ਡਾਕਟਰਾਂ ਦੀਆਂ ਸਕੈਨਾਂ ਵੀ ਫੇਲ ਹੋ ਜਾਂਦੀਆਂ, ਡਾਕਟਰਾਂ ਦੀਆਂ ਸਕੈਨਾਂ ਵੀ ਫੇਲ ਹੋ ਜਾਂਦੀਆਂ। ਜੇ ਤੁਸੀਂ ਰੱਬ ਤੇ ਵਿਸ਼ਵਾਸ ਰੱਖੋ, ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ? ਸਾਡੀ ਸੇਵਾ ਵਿੱਚ ਕਮੀ ਹੈ। ਪਾਤਸ਼ਾਹ ਨੇ ਕਿਹਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਮਿਲਦੀ? ਪਾਸ਼ੰ ਕਰੋ ਤਗਰਣੀ ਵਹਿ ਨਿਰਾਸੰ ਆਸ ਪੂਰਣੇ, ਨਿਰਧਨ ਭੈਂਗ ਤਨਵੰਤੇ ਰੋਗੀਆਂ ਰੋਗ ਖੰਡਣੇ, ਭਗਤਿਆਂ ਭਗਤ ਦਾਨੰਗ RAM ਨਾਮ ਗੁਣ ਕੀਰਤਨੈ, ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿਨੈ ਨਾ ਲੱਭਤੇ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਲੱਭਦੀ? ਕੋਈ ਕਰਕੇ ਵੇਖੇ। ਮੈਨੂੰ ਬਹੁਤ ਲੋਕਾਂ ਦੇ ਫੋਨ ਆਉਂਦੇ ਨੇ, ਕਹਿੰਦੇ ਭਾਈ ਸਾਹਿਬ ਅਸੀਂ ਵੀ ਬਾਬਾ ਬੁੱਢਾ ਸਾਹਿਬ ਦੇ ਅਰਦਾਸ ਕਰਾਈ ਸੀ, ਸਾਨੂੰ ਤਾਂ ਮਿਲਿਆ ਨਹੀਂ। ਭਾਈ ਸਾਹਿਬ ਸਾਡੇ ਔਲਾਦ ਨਹੀਂ ਹੁੰਦੀ, 12 ਸਾਲ ਹੋ ਗਏ, 14 ਸਾਲ ਹੋ ਗਏ, ਅਸੀਂ ਕਈ ਵਾਰ ਦਰਬਾਰ ਸਾਹਿਬ ਜਾਏ। ਮੈਂ ਉਹਨਾਂ ਨੂੰ ਕਈ ਵਾਰ ਪੁੱਛਦਾ ਹੁੰਦਾ ਕਿੰਨੇ ਵਜੇ ਗਏ ਹੋ? ਕਹਿੰਦੇ ਭਾਈ ਸਾਹਿਬ 11 ਕੁ ਵਜੇ ਪਹੁੰਚ ਹੀ ਗਏ ਸੀ। ਮੈਂ ਕਿਹਾ ਪਹਿਲਾਂ ਨੀਂਦਾਂ ਪੂਰੀਆਂ ਕਰੋ, ਉੱਠਦੇ ਤੁਸੀਂ 6-7 ਵਜੇ ਆ, 11 ਵਜੇ ਜਾ ਕੇ ਮੰਗਣ ਖਲੋ ਜਾਂਦੇ ਹੋ। ਉਹ ਜਿੰਨੀ ਕੁਝ ਲੈਣਾ ਉਹਨਾਂ ਨੂੰ ਨੀਂਦਰਾਂ ਤਿਆਗਣੀਆਂ ਪੈਂਦੀਆਂ, ਅੰਮ੍ਰਿਤ ਵੇਲੇ ਉੱਠਣਾ ਪੈਂਦਾ, ਸਭ ਕੁਝ ਮਿਲਦਾ। ਪਹਿਲੇ ਪਹਿਰੇ ਫੁੱਲੜਾ, ਦੁਨੀਆ ਸੁੱਤੀ ਹੋਵੇ ਉਦੋਂ ਤੂੰ ਗੁਰੂ ਨੂੰ ਜਪ। 11-11 ਵਜੇ ਉੱਠ ਕੇ ਥੋੜੀ ਪਹਿਲਾਂ ਨੀਂਦਾਂ ਪੂਰੀਆਂ ਕਰੀ ਜਾਓ ਤੁਸੀਂ। ਇਹ ਤਾਂ ਅੰਮ੍ਰਿਤ ਵੇਲੇ ਜਾਗਣਾ ਪੈਂਦਾ, ਦੁਨੀਆ ਸੁੱਤੀ ਹੋਵੇ ਉਦੋਂ ਭਲਿਆ ਉੱਠ ਕੇ ਨਾਮ ਜਪ ਕੇ ਸੀ ਇਸ਼ਨਾਨ ਕਰਕੇ ਬਾਣੀ ਪੜ੍ਹ, ਸੇਵਾ ਕਰ, ਫਿਰ ਸਭ ਕੁਝ ਮਿਲਦਾ। ਪਾਤਸ਼ਾਹ ਨੇ ਲਿਖ ਕੇ ਦਿੱਤਾ, ਪਹਿਲੇ ਪਹਿਰੇ ਫੁੱਲੜਾ, 3 ਵਜੇ ਅੰਮ੍ਰਿਤ ਵੇਲੇ, ਫਲ ਵੀ ਪੱਛਾ ਰਾਤ, ਉਹ ਤੋਂ ਵੀ ਪਹਿਲਾਂ ਉੱਠ ਜੇ ਕੋਈ ਹੋਰ ਚੀਜ਼ ਲੈਣੀ। ਜੋ ਜਾਗਨ ਲਹਨ ਸੇ ਸਾਈ ਕੰਨੋ ਦਾਤ, ਦਾਤੇ ਦੇ ਕੋਲੋਂ ਦਾਤ ਮਿਲਦੀ ਹੈ। ਕੋਈ ਅੰਮ੍ਰਿਤ ਵੇਲੇ ਉੱਠੇ, ਕੋਈ ਜਾਗੇ। ਪਰ ਫਿਰ ਅਗਲਾ ਸ਼ਲੋਕ ਮਹਾਰਾਜ ਨੇ ਕਿਹਾ, ਕਹਿੰਦੇ ਭਾਈ ਜਾਗ ਵੀ ਉਹ ਸਕਦੇ ਜਿਨ੍ਹਾਂ ਨੂੰ ਗੁਰੂ ਜਗਾਵੇ। ਆਪਾਂ ਆਪਣੀ ਮਰਜ਼ੀਆਂ ਨਾਲ ਨਹੀਂ, ਇਹ ਤਾਂ ਗੁਰੂ ਕਿਰਪਾ ਕਰੇ ਕਿਤੇ। ਜਿਨ੍ਹਾਂ ਨੂੰ ਉਹਨੇ ਦਾਤ ਦੇਣੀ ਉਹਨਾਂ ਨੂੰ ਸੁੱਤਿਆਂ ਨੂੰ ਉਠਾ ਦਿੰਦਾ, ਤੇ ਜਿਨ੍ਹਾਂ ਨੂੰ ਦਾਤਾਂ ਨਹੀਂ ਦੇਣੀਆਂ ਉਹ ਸੁੱਤੇ ਵੀ ਜਾਗਦੇ ਵੀ ਸੌਣ ਲੱਗ ਪੈਂਦੇ ਨੇ।
ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰੋ, 6 ਵਜੇ ਉੱਠ ਕੇ ਵੀ ਜਪਜੀ ਸਾਹਿਬ ਪੜ੍ਹੋ ਤਾਂ ਵੀ ਨੀਂਦ ਆਉਂਦੀ ਹੈ। 6 ਵਜੇ ਤੱਕ ਨੀਂਦ ਪੂਰੀ ਕਰਕੇ ਵੀ ਨਹਾ ਕੇ ਜਪਜੀ ਸਾਹਿਬ ਪੜ੍ਹੋ ਤਾਂ ਵੀ ਨੀਂਦਾਂ ਆਉਂਦੀਆਂ ਨੇ। ਇਹ ਤਾਂ ਭਾਈ ਉਹਦੇ ਹੱਥ ਹੈ। ਫਿਰ ਉਹਨੂੰ ਅਰਦਾਸ ਕਰਕੇ ਕਹਿਣਾ ਪੈਂਦਾ, ਸਤਿਗੁਰੂ ਆਪਣੀ ਸੇਵਾ ਆਪ ਲਓ, ਆਪੇ ਜਗਾਓ। ਤਾਂ ਪਾਤਸ਼ਾਹ ਨੇ ਫਿਰ ਬਚਨ ਕਹੇ, ਭਾਈ ਜਿਨ੍ਹਾਂ ਉੱਤੇ ਉਹਦੀ ਨਜ਼ਰ ਹੋ ਜਾਏ, ਜੇ ਨਜ਼ਰ ਹੋ ਜਾਏ ਫਿਰ ਨਾਨਕ ਸੁੱਤਿਆਂ ਦੇ ਉਠਾਲ, ਉਹ ਸੁੱਤਿਆਂ ਨੂੰ ਵੀ ਜਗਾ ਕੇ ਆਪਣੀ ਸੇਵਾ ਆਪ ਕਰਵਾ ਲੈਂਦਾ।